ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਨੇ? 5:30 ਹੋ ਗਏ, ਪਾ ਲਈਏ ਪੱਠੇ ਤੇ ਅਸੀਂ ਜਾਣਾ ਹੈਗਾ ਏਅਰਪੋਰਟ ਨੂੰ। ਉਹ ਮੈਡਮ ਸੁੱਤੀ ਪਈ ਹੈ, ਕਹਿੰਦੀ 6 ਵਜੇ ਮੈਨੂੰ ਉਠਾ ਦੇ, ਅਲਾਰਮ ਲਾਇਆ ਹੈਗਾ ਫੋਨ ਤੇ, ਹੁਣ ਉੱਠਦੀ ਵੀ ਨਹੀਂ। ਤੇ ਅੱਜ ਤੁਹਾਨੂੰ ਪਤਾ ਇਹਦੇ ਦਾਦੀ ਤੇ ਡੈਡੀ ਨੇ ਆਉਣਾ ਹੈ ਤੇ ਉਹਨਾਂ ਨਾਲ ਰਹੂਗੀ ਥੋੜ੍ਹੇ ਦਿਨ, ਤੇ 15-20 ਤਰੀਕ ਨੂੰ ਇਹਨਾਂ ਨੇ ਚੱਲ ਜਾਣਾ ਇੰਗਲੈਂਡ ਨੂੰ ਸੁਖਮਨੀ ਨੇ। ਕਰਦੇ ਹਾਂ Vlog ਕੰਟੀਨਿਊ, ਮੈਂ ਕੰਮ ਨਿਬੇੜ ਲਵਾਂ। ਚੱਲਦੇ ਵੀ ਆ ਜਾਓ ਅੰਮ੍ਰਿਤਸਰ ਏਅਰਪੋਰਟ ਤੇ। ਉਹ ਬਾਬਿਓ, ਆਪਾਂ ਤਾਂ ਹੋ ਗਏ ਰੈਡੀ। ਐ ਪਰਾਡਾ ਤੁਸੀਂ ਮੰਮੀ ਨੂੰ ਨੀ ਮਿਲਣਾ?
ਮਿਲ ਲਿਆ ਪਹਿਲਾਂ ਹੀ। ਇੱਕ ਆਹ ਰਹਿ ਗਿਆ।
ਮਾਂ ਆ ਗਈ ਹੈ, ਕਹਿੰਦੀ ਮਿਲ ਲਿਆ ਪਹਿਲੇ।
ਸਵੀਟੀ।
ਮਾਮੇ ਨੂੰ ਮਿਲੇ?
ਹੋਰ ਤੈਨੂੰ
ਮੈਂ ਤਾਂ ਆਪੇ ਆ ਗਈ ਆ, ਨਿੰਮੂ ਮੈਂ ਨਹੀਂ ਗਈ।
ਇਹ ਤੋਂ ਸਮਾਨ ਲਿਆ ਸੀ ਹੈਗਾ ਕੋਲ।
ਸੁਖਨੀ, ਮੰਮੀ ਨੇ ਤੈਨੂੰ ਕਿਹਾ ਹੀ ਨਹੀਂ ਕਿ ਤੂੰ ਕਿਹਾ ਨਹੀਂ ਮੰਮੀ ਨੂੰ ਚੁੱਪ ਕਰ ਦੇ ਹੈਂ?
ਇਹ ਬਹੁਤ ਹੱਦ ਆ, ਇਹ
ਬੜੀ ਤੇਜ਼ ਹੈ।
ਪਾ ਫੜ ਲਾ ਤੂੰ।
ਬਹੁਤ ਤੇਜ਼ ਆ।
ਹੈਂ?
ਇਹ ਇੱਥੇ ਰੱਖ ਦੇ ਥੱਲੇ ਬੋਤਲ, ਇੱਥੇ ਰੱਖ ਦੇ।
ਖਾਦਾ ਖਾਦਾ ਨਹੀਂ ਕੁਛ ਤਾਂ ਅੱਜ ਭੁੱਖੇ ਮਰ ਗਏ ਤੇ ਲਾ ਕੁੜੀ ਦੇ ਡੈਡੀ ਨੇ ਆਉਣਾ ਹੈ।
ਉਹ ਡੈਡੀ ਨੇ ਆਉਣਾ, ਦਾਦੀ ਨੇ ਆਉਣਾ, ਸਾਨੂੰ ਤਾਂ ਭੁੱਲ ਜਾਣਾ ਹੁਣ ਇਹਨੇ 2 ਦਿਨਾਂ 'ਚ।
ਹਾਂ,
ਹੁਣ ਦਾਦੀ ਨਾਲ ਪਿਆਰ ਪੈ ਜਾਣਾ, ਕੁੜੀ ਦੀ ਦਾਦੀ ਨੇ ਆਉਣਾ ਹੁਣ ਭਰਾਵਾ।
ਸਹੀ ਗੱਲ ਹੈ।
ਹੁਣ
ਫੁੱਲ ਲੈਣੇ ਕਹਿੰਦੀ ਫੁੱਲ, ਮੈਂ ਕਿਹਾ ਲੈ ਲਾਂਗੇ।
ਉਹ ਅੱਛਾ ਬੁੱਗਾ ਲੈਣਾ, ਉਹ ਉੱਥੋਂ ਦੂਜੋ ਲੈ ਲਵਾਂਗੇ।
ਹਾਂ, ਰਾਮਾ ਮੰਡੀ ਤੋਂ ਫੜ ਲਾ।
ਮਾਮਾ ਜੋ
ਉਹਨਾਂ ਨੂੰ ਹੁੰਦਾ ਸੀਗਾ ਕਿ ਜਿੱਦਾਂ ਕੋਈ ਆਪਾਂ ਸੋਚ ਰਹੇ ਨਾ ਫਾਇਦਾ ਕਿ ਆਹ ਕਰਾ ਦਿੰਦੇ ਕੰਮ, ਉਹਨਾਂ ਨੂੰ ਹੁੰਦਾ ਉਹਨਾਂ ਨੂੰ ਹੁੰਦਾ ਸੀਗਾ ਕਿ ਹਾਂ ਇਹਨਾਂ ਨੇ ਪਤਾ ਨਹੀਂ ਕਿ ਕੀ ਫਾਇਦਾ ਆ ਨਾ ਉੱਥੇ।
ਉਹ ਮਨ ਚ ਨਾ ਚੋਰ ਸੀ ਵੀ ਇਹ ਖਰੇ ਪੈਸੇ ਖਾਣੇ ਇਹਨੇ ਵਿੱਚੋਂ। ਹਾਂ ਦੇਖ ਲਾ, ਮੈਂ ਤਜਰਬਾ ਤੇਰੇ ਵਾਲਾ ਜਿਹੜਾ ਤੂੰ ਮੈਨੂੰ ਅੱਜ ਦੱਸੀ, ਮੈਂ ਇਹ ਪਹਿਲੇ ਕੱਢ ਲਿਆ ਸੀ ਇਹ।
ਹਾਂ, ਉੱਥੇ ਵੀ ਆਪ, ਹਾਂ ਉੱਥੇ ਵੀ ਆਵੇ 20-25 ਹਜ਼ਾਰ ਰੁਪਈਆ ਕਰਾ।
ਮੈਂ ਕਿਹਾ ਇਹ ਯਕੀਨ ਕਰਨ ਵਾਲੇ ਲੋਕ ਨਹੀਂ। ਆ ਫੜੋ।
ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਜੀਪਾਂ ਫੌਜੀ ਰੰਗੀਆਂ।
ਇਹ ਆਰਮੀ ਵਾਲੀਆਂ
ਹਾਂ, ਵਧੀਆ ਲੱਗਦੀਆਂ ਨਾ, ਘੈਂਟ ਲੱਗਦੀਆਂ। ਆਇਆ ਮੇਰੇ ਪੁੱਤ, ਆਪਾਂ ਤਾਂ ਖਾਧਾ ਨੀ ਕੁਛ ਵੀ। ਆਇਆ ਆਇਆ ਮੇਰਾ ਸ਼ੇਰ। ਚਾਅ ਹੀ ਬੜਾ ਦਾਦੂ ਨੂੰ ਮਿਲਣ ਦਾ, ਕੁੜੀ ਨੂੰ ਚਾਅ ਹੀ ਬੜਾ ਦਾਦੂ ਨੂੰ ਮਿਲਣ ਦਾ।
ਡਿੱਗੀ ਨਾ ਲਾਈ
ਲੈ ਤਾਂ ਕਹਿੰਦੀ ਮੈਨੂੰ ਭੁੱਖ ਹੀ ਨਹੀਂ ਹੈਗੀ ਅੱਜ, ਕਹਿੰਦੀ ਅੱਜ ਮੈਨੂੰ ਭੁੱਖ ਹੀ ਨਹੀਂ ਹੈਗੀ। ਆ ਜਾ ਮੇਰਾ ਸ਼ੇਰ। ਆ ਵੀ ਨਾਲ ਹੀ ਲਿਆਂਦਾ ਆ।
ਹਾਂ।
ਇਹਨੂੰ ਵੀ ਭੁੱਖ ਲੱਗੀ ਆ?
ਨਹੀਂ।
ਇਹਨੇ ਕਿਹਾ ਨੀ ਮੈਂ ਖਾਣਾ ਕੁਛ। ਆ ਡਿੱਗੀ ਖੁੱਲੀ ਆ ਮਗਰ।
ਲੈਣ ਦੇ, ਖੁੱਲੀ ਖੁੱਲੀ ਰਹਿਣ ਦੇ, ਲਾਈ ਨਾ। ਆ ਕੈਮਰੇ ਲੱਗੇ ਹੋਏ ਆ।
ਅੱਛਾ, ਸਾਡਾ ਭਰਾ ਹੈ ਭਾਜੀ, ਤੇ ਅਸੀਂ ਖਾ ਕੇ ਤੇ ਫੇਰ ਇੱਥੋਂ 20 ਕੁ ਮਿੰਟ ਦੀ ਬਾਟ ਰਹਿ ਗਈ ਸਾਡੀ, ਹਨਾ ਸੁਖਨੀ?
ਅਮਲਾ ਇਹ ਮੈਂ ਇਹ ਆ, ਇਹ ਮੈਂ ਆ।
ਹਾਂ।
ਮਹਿੰਦੀ ਦਿਖਾਈ ਸੁਖਨੀ,
ਦਾਦੀ ਦਾ
ਮਹਿੰਦੀ ਲਵਾਈ ਹੈ। ਪਰੌਂਠਾ ਮੈਂ ਜ਼ੋਰ ਲਾ ਲਿਆ, ਮੂੰਹ ਖਾਦਾ ਨਹੀਂ, ਕਹਿੰਦੀ ਨਹੀਂ ਮੈਂ ਖਾਣਾ ਨਹੀਂ ਹੈਗਾ।
ਚਾਅ ਭਰਾਵਾ ਮਿਲਣਾ ਦਾਦੀ ਨੂੰ।
ਚਾਅ ਹੀ ਬੜਾ ਇਹਨੂੰ ਦਾਦੀ ਦਾ ਕੁੜੀ ਨੇ ਸਾਡੇ ਨਾਲ। 9:30 ਹੋ ਗਏ, 10:30 ਉਤਰਨਾ ਉਹਨਾਂ ਨੇ, ਚੱਲੇ ਹੁਣ ਆਪਾਂ ਏਅਰਪੋਰਟ ਤੇ ਸਿੱਧਾ। ਵੀ ਉਤਰ ਗਿਆ, ਮੈਸੇਜ ਆ ਗਿਆ।
ਕਹਿੰਦੇ ਬੁੱਕੇ ਲੈਣੇ ਆ, ਫੁੱਲ ਲੈਣੇ ਸੁਖਨੇ ਕਹਿੰਦੇ ਆਏ ਲੈ ਲਾ। ਠੀਕ ਆ, ਸੋਹਣੇ ਸੁਖਨੇ। ਆਹ ਕਲਰ ਹੋ ਰਹੇ ਨੇ ਕਾਲੇ ਤੋਂ ਬਿਨਾਂ।
ਨਹੀਂ, ਦੋਨੋਂ ਵਿਕ ਗਏ ਆ, ਦੋ ਹੁਣੇ ਤੇ ਵਿਕੇ ਆ।
ਚਲੋ ਯਾਰ, ਆ ਪੇਟੀਐਮ ਦੇ ਆਏ ਨਹੀਂ ਅਜੇ ਤੱਕ। ਕੀ ਕਰਨ ਲੱਗ ਪਏ ਹੈਂ?
ਹਾਂ।
ਆਏ ਨਹੀਂ ਹੈ ਨਾ ਹਜੇ ਤੱਕ। ਆ ਭਗਵੰਤ ਮਾਨ ਦੀ ਫੋਟੋ ਹਰੇਕ ਜਗ੍ਹਾ ਲੱਗੀ ਹੋਈ ਹੈਂ।
ਕਹਾਂ ਜਾ ਕੇ ਦੇਖਦੇ ਆ, ਕਹਾਂ ਜਾ ਕੇ ਦੇਖਣਾ ਪੈਣਾ।
ਗਾਹਾਂ ਨਹੀਂ ਇੱਥੇ ਆਇਆ ਨਾ, ਗਾਹਾਂ ਜਾਣ ਨੀ ਦੇਣਾ ਵੀ। ਨਹੀਂ ਤਾਂ ਆਉਂਦੇ ਤਾਂ ਹੈ ਨੀ ਗੇ ਹੈਂ। ਕੱਲ੍ਹ ਨੂੰ ਆ ਜਾਂਗੇ ਨਾ। ਕਿੰਨੇ ਜਾਣੇ ਲੰਘ ਗਏ ਲੋਕੀ ਦੇ ਤੇ ਕੋਈ ਆਏ ਨਹੀਂ ਹਜੇ ਤੱਕ। ਕਿਹਦਾ? ਸਤਿ ਸ੍ਰੀ ਅਕਾਲ। ਆ ਲੈ, ਹੋਰ ਠੀਕ ਆ? ਹੋਰ ਜਾ ਫੜਾ ਦੌੜ ਕੇ ਜਾ, ਚੱਲ ਜਾ। ਕਿਹਦਾ? ਸਤਿ ਸ੍ਰੀ ਅਕਾਲ। ਆ ਲੈ, ਹੋਰ ਠੀਕ ਆ? ਆਉਂਦਾ ਉਹ ਬਹਿ ਕੇ ਤੇ ਰਾਲ ਕੇ ਤੇ ਛੱਡ ਕੇ ਚੱਲੀਏ, ਬਹੁਤ ਥੱਕ ਹੋਇਆ, ਸਵੇਰ ਦੇ ਤੁਰੇ ਫਿਰਦੇ।
ਫੂਕ ਮਾਰ, ਪਹਿਲੇ ਪਹਿਲੇ ਫੂਕ ਮਾਰ।
ਵਾਹ,
ਚਲੋ।
ਸੁਖਨੀ ਦਾ welcome cake ਕੱਟਦਾ ਦਾਦੂ ਦਾ ਤੇ ਦਾਦੀ ਦਾ। ਸੁਖਨੀ ਦਾ ਚਾ ਸੁਣੀ, ਤੂੰ ਵੀ ਖੜਾ ਦੇ।
ਵੇ ਸੰਨੀ ਮਾੜੀ ਹੋਈ ਆ ਕਿ ਮੈਨੂੰ ਲੱਗਦੀ ਮਾੜੀ ਹੈ?
ਮਾੜੀ ਹੋਈ ਆ। ਹਾਂ, ਵਾਧੇ ਪਈ ਆ ਨਾ।
ਮਾੜੀ ਹੋਈ ਆ।
ਉਦੋਂ ਐਡੀ ਕੁ ਤਾਂ ਸੀਗੀ ਜਦੋਂ ਆਈ ਆ।
ਇਹ।
ਚਾ ਦਲਜੀਤ ਦੋਸਾਂਝ ਦਾ ਪਿੰਡ ਆ। ਸੁਖਨੇ ਨੂੰ ਛੱਡ ਕੇ ਚੱਲੇ ਵਾਪਸ। ਵੇਲਾ ਨਾਲ ਹੀ ਮੁੱਕਰ ਗਈ, ਕਹਿੰਦੀ ਮੈਂ ਨਹੀਂ ਜਾਣਾ। ਪਹਿਲਾਂ ਕਹਿੰਦੀ ਸੀ ਮੇਰੀ ਵੀਡੀਓ ਬਣਾ ਲਾ, ਆਪਾਂ ਛੱਡ ਕੇ ਮੈਂ ਤੇਰੇ ਨਾਲ ਹੀ ਆ ਜਾਊਂਗੀ।
ਕੀ ਕਹਿੰਦੀ? ਉਹ ਤੈਨੂੰ ਪਤਾ ਯਾਰ, ਉਹਦਾ ਫੇ ਆ ਗਿਆ ਮਾਮਾ।
ਹੁਣ ਕਹਿੰਦੀ ਨਹੀਂ ਨਹੀਂ, ਮੈਂ ਨਹੀਂ ਜਾਣਾ ਕਹਿੰਦੀ। ਹਾਂ, ਕੁੜੀਆਂ ਦਾ ਜ਼ਿਆਦਾ ਬੇ ਨਾਲ ਹੀ ਹੁੰਦਾ, ਮੁੰਡਿਆਂ ਦਾ ਜ਼ਿਆਦਾ ਮਾਂ ਨਾਲ ਹੁੰਦਾ, ਇਹ ਗੱਲ ਹੈਗੀ ਆ।
ਹੋਰ ਤੈਨੂੰ ਪਤਾ ਇੱਥੇ ਹੀ ਆ, ਆਪਾਂ ਨੂੰ ਵੇਚ ਕੇ ਤੇ ਪਕੌੜੇ ਖਾ ਜਵੇ ਉਹ।
ਹਾਂ,
ਹਾਂ, ਦਿਮਾਗ ਇੱਥੇ ਹੀ ਉਹਦਾ, ਦੇਖੀ ਚਾਰ ਕਿੰਨੀ ਨਿਕਲਣੀ ਉਹ।
ਸਹੀ ਗੱਲ, ਇੰਟੈਲੀਜੈਂਟ ਆ। ਸੁਣਾਓ ਕੋਈ ਗੱਲਬਾਤ ਭਾਈ।
ਕਿੱਦਾਂ ਹਾਲ ਆ? ਠੀਕ ਆ?
ਹਾਂ, ਵਧੀਆ। ਤੁਸੀਂ ਸੁਣਾਓ ਕੋਈ ਗੱਲਬਾਤ, ਡਰਾਈਵਰੀ ਦਾ ਕੋਈ ਤਜਰਬਾ ਆਪਣਾ ਦਾ, ਕਿਉਂਕਿ ਭਾਈ ਨੂੰ ਨਾ ਬਹੁਤ ਟਾਈਮ ਹੋ ਗਿਆ।
ਹੋਰ ਡਰਾਈਵਰੀ ਦਾ ਕੀ ਆ? ਡਰਾਈਵਰੀ ਦਾ
ਕਿੰਨਾ ਟਾਈਮ ਹੋ ਗਿਆ ਭਾਈ ਤੈਨੂੰ? ਮੈਨੂੰ ਲੱਗਦਾ 35 36 ਸਾਲ ਹੋ ਗਏ।
ਨਹੀਂ ਨਹੀਂ, 31 32 ਸਾਲ ਹੋ ਗਏ ਆ।
ਇੱਥੇ ਮੁੜਨਾ ਭਾਈ ਤੋਂ ਕਿੱਥੇ ਆ?
ਹੁਣ ਉਹ ਕੰਮ ਨਹੀਂ ਡਰਾਈਵਰੀ ਦੇ ਰਹੇ।
ਹੂੰ
ਹੁਣ ਕੋਈ ਰੇਟ ਨਹੀਂ, ਕੋਈ ਕੁਛ ਨਹੀਂ। ਪਿਕ ਡਰੋਪ ਵਾਲਿਆਂ ਨੇ ਭੱਠਾ ਬਿਠਾਲਤਾ ਕੰਮ ਦਾ। ਹਰ ਜਿਹੜਾ ਦੇਖਦਾ ਉਹੀ ਗੱਡੀ, ਹਨਾ।
ਹੂੰ ਜੋ ਤੁਹਾਨੂੰ ਸਮੱਸਿਆ ਲੱਗਦੀ ਐ ਟਾਈਮ ਦੱਸੋ ਸਾਰੀਆਂ।
ਸਮੱਸਿਆ ਇਹ ਆ ਵੀ ਕੋਈ ਕੰਮ ਨਹੀਂ ਰਿਹਾ, ਕੋਈ ਲੈਣਾ ਨਹੀਂ ਦੇਣਾ ਨਹੀਂ ਕੋਈ। ਪਿਕ ਡਰੋਪ ਵਾਲਿਆਂ ਨੇ ਭੱਠਾ ਬਿਠਾਲ ਕੇ ਸਿੱਟਤਾ ਸਾਰਾ।
ਹਾਂ
ਫਿਰ ਦਿੱਲੀ 'ਚ ਆ ਹੁਣ ਬੰਦਾ ਗੱਡੀ ਲੈਂਦਾ, 5 ਸਾਲ ਦਾ 7 ਸਾਲ ਦਾ ਲੋਨ ਹੁੰਦਾ।
ਹਾਂ
ਉਹ ਜਦੋਂ ਬੰਦਾ ਲੋਨ ਕਰਾਉਂਦਾ ਆਪਣਾ ਤਾਂ ਜਾਨੂੰ ਦਿੱਲੀ ਬੰਦ ਹੋ ਜਾਂਦੀ ਆ, ਕਹਿੰਦੇ ਦਿੱਲੀ ਨਹੀਂ ਗੱਡੀ ਬਣਨੀ।
ਹਾਂ ਹਾਂ, ਹਾਂਜੀ ਹਾਂਜੀ,
ਡਰਾਈਵਰਾਂ ਦੀ ਬਹੁਤ ਮਾੜੀ ਦੁਰਦਸ਼ਾ ਆ, ਡਰਾਈਵਰ ਦੀ ਕੋਈ ਲਾਈਫ ਨਹੀਂ ਅੱਜ ਕੱਲ।
ਹਾਂ
ਕਹਿੰਦੇ ਹੁੰਦੇ ਜਿਹਨਾਂ ਕਿਸੇ ਨਾਲ ਬੈਰ ਆ ਕੱਢਣਾ, ਉਹਦਾ ਧੀ ਪੁੱਤ ਡਰਾਈਵਰ ਬਣਾ ਦਿਓ, ਤੁਹਾਡਾ ਬੈਰ ਨਿਕਲ ਗਿਆ।
ਹਾਂ।
ਹਾਂ, ਉਹਦਾ ਬੈਰ ਕੱਢਣ ਦੀ ਲੋੜ ਨਹੀਂ, ਉਹਦਾ ਉਹਨੂੰ ਡਰਾਈਵਰੀ 'ਚ ਪਾ ਦਿਓ, ਸਮਝ ਲਓ ਤੁਹਾਡਾ ਬੈਰ ਕਲੀਅਰ ਹੋ ਗਿਆ।
ਹਾਂ
ਕੋਈ ਇੱਜ਼ਤ ਨਹੀਂ ਕਰਦਾ ਡਰਾਈਵਰ ਦੀ।
ਹਾਂ, ਸਹੀ ਗੱਲ। ਪਰ ਇੱਕ ਗੱਲ ਆ, ਜੇ ਕਿਤੇ ਡਰਾਈਵਰ ਹਨਾ ਉਹ ਕਰ ਦੇਣ ਇੱਕ ਦਿਨ ਲਈ ਵੀ ਰੋਕ ਦੇਣ ਸਾਰਾ ਕੁਝ, ਤੇ ਲੋਕੀ ਭੁੱਖੇ ਮਰ ਜਾਣਗੇ।
ਏਕਾ ਨਹੀਂ ਹੋ ਸਕਦਾ। ਇਹੀ ਤਾਂ ਇੱਕ ਸਾਡੇ 'ਚ ਤਰਾਸਦੀ ਆ, ਸਾਡੇ 'ਚ ਤਰਾਸਦੀ ਇਹ ਆ ਵੀ ਸਾਡੀ ਡਰਾਈਵਰ ਕੌਮ ਇਕੱਠੀ ਨਹੀਂ ਹੋ ਸਕਦੀ, ਇਕੱਠੇ ਨਹੀਂ ਹੋ ਸਕਦੇ।
ਹੂੰ ਹੂੰ, ਇਹ ਵੀ ਗੱਲ ਆ।
ਇਹਨਾਂ ਨੇ ਸਾਰੀ ਉਮਰ ਇਦਾਂ ਹੀ ਕੁੱਟ ਖਾਣੀ ਆ।
ਹੂੰ
ਜਿੱਦਣ ਡਰਾਈਵਰ ਕੌਮ ਸਾਡੀ ਇਕੱਠੀ ਹੋ ਗਈ, ਹੁਣ ਪੂਰਾ ਇੰਡੀਆ ਘੁੰਮਿਆ ਮੈਂ, ਸਾਡੀ ਯੂਨੀਅਨ ਸੀ ਯੂਨਾਈਟਿਡ ਡਰਾਈਵਰ ਯੂਨੀਅਨ ਪੰਜਾਬ, ਸਾਡਾ ਦਿੱਲੀ ਨਾਲ ਅਟੈਚ ਸੀ ਰਾਜਧਾਨੀ ਡਰਾਈਵਰ ਯੂਨੀਅਨ,
ਹੂੰ ਹਾਂ ਹਾਂ
ਤੇ ਪੂਰਾ ਇੰਡੀਆ ਘੁੰਮਿਆ ਸੀ। ਖਜਰਾਓ, ਝਾਂਸੀ, ਬਨਾਰਸ, ਜੈਪੁਰ, ਜੋਧਪੁਰ ਮੀਟਿੰਗਾਂ ਕੀਤੀਆਂ
ਹਾਂ
ਹਨਾ, ਇਕੱਠੀ ਕੀਤੀ। ਕੋਈ ਰਲ ਕੇ ਚੱਲ ਕੇ ਹੀ ਨਹੀਂ ਖੁਸ਼।
ਹਾਂ
ਜੇ ਬੰਦ ਦਾ ਸੱਦਾ ਦਿੰਨੇ ਆ, ਬੰਦ ਦੀ ਕੋਲ ਦਿੰਦੇ, ਕੋਈ ਕਰਦਾ ਹੀ ਨਹੀਂ।
ਹਾਂ, ਸਹੀ ਗੱਲ ਆ।
ਜੇ ਇੱਕ ਨੇ 2000 ਮੰਗਿਆ, ਦੂਜਾ ਕਹਿੰਦਾ ਮੈਂ 1800 ਨੂੰ ਬੈਠਾ
ਹਾਂ, ਸਹੀ ਗੱਲ ਆ, ਇਹ ਬਹੁਤ ਪੰਗਾ ਨਾ।
ਹਨਾ। ਇਹ ਬਹੁਤ ਪੰਗਾ। ਪਿਕ ਡਰੋਪ ਦਾ ਕੰਮ ਆ, ਪੱਠਾ ਬਿਠਾਲ ਕੇ ਸੱਟਦਾ ਕੰਮ ਦਾ, ਐਸੀ ਤੈਸੀ ਦੇਤੀ, ਆਪਣਾ ਨੁਕਸਾਨ ਕੀਤਾ ਹਨਾ। ਤੁਸੀਂ ਇਹ ਦੱਸੋ ਕਿਹੜੀ ਗੱਡੀ ਜਿਸ ਬੰਦੇ ਨੇ ਕ੍ਰਿਸਟਾ ਨੋਵਾ ਆ 28-30 ਲੱਖ ਦੀ ਆ, ਠੀਕ ਨਹੀਂ?
ਹਾਂ ਹਾਂ ਹਾਂ
ਕਈਆਂ ਬੰਦਿਆਂ ਨੇ ਲੱਖ ਲੱਖ 2-2 ਲੱਖ ਰੁਪਈਆ ਦੇ ਕੇ ਆਂਦੀਆਂ ਆ, ਉਹਨਾਂ ਦੀ ਵੀਰਿਆਂ ਦੀ ਕਿਸ਼ਤ ਕਿੰਨੀ ਆ?
ਹਾਂ, ਸਹੀ ਗੱਲ ਆ,
ਕਿੱਥੋਂ ਕਿਸ਼ਤ ਆ ਦਿਨਾਂ ਦੇ ਵਿੱਚ ਕਦੋਂ ਕਿਸ਼ਤ ਕੱਢ ਦੋਗੇ ਤੁਸੀਂ?
ਸਹੀ ਗੱਲ ਆ।
ਠੀਕ ਨਹੀਂ?
ਬਹੁਤ ਔਖਾ ਹੈ ਨਾ ਡਰਾਈਵਰ।
ਬਹੁਤ ਜ਼ਿਆਦਾ ਔਖਾ ਆ। ਕੋਈ ਸਾਡੀ ਜਿੱਦਣ ਡਰਾਈਵਰ ਇਕੱਠੇ ਹੋ ਗਏ ਨਾ, ਇੱਕ ਲੀਹ ਤੇ ਚੱਲ ਪਏ, ਤੇ ਮੈਂ ਕਹਿੰਦਾ ਹੁਣ ਸਾਡੇ ਡਰਾਈਵਰ, ਮੇਰਾ 31-32 ਸਾਲਾਂ ਦਾ ਤਜਰਬਾ, ਸਾਡਾ ਡਰਾਈਵਰ ਕੌਮ ਇਹਨਾਂ ਨੇ ਹਮੇਸ਼ਾ ਹੀ ਭਾਜੀ ਕੁੱਟ ਖਾਣੀ ਆ।
ਹਾਂ ਹਾਂ, ਫੇਰ ਕੋ ਬਣ ਸਕਦਾ। ਹਾਂ
ਜਿੱਦਣ ਇਹ ਇਕੱਠੇ ਹੋ ਜਾਣਗੇ ਨਾ, ਮੈਂ ਕਹਿੰਦਾ ਗੱਲੇ ਹੀ ਛੱਡ ਦਿਓ, ਸਰਕਾਰਾਂ ਨੂੰ ਮੁੱਦੇ ਮੂੰਹ ਪਾ ਸਕਦੇ ਸਾਡੇ ਡਰਾਈਵਰ ਜੇ ਇਕੱਠੇ ਹੋਣ ਤਾਂ।
ਹਾਂ, ਸਹੀ ਗੱਲ ਆ। ਹਾਂ
ਇਕੱਠੇ ਨਹੀਂ, ਏਕਾ ਨਹੀਂ ਹੋ ਸਕਦਾ ਸਾਡੇ ਡਰਾਈਵਰਾਂ ਦਾ। ਇਸੇ ਕਰਕੇ ਇਹੀ ਤਰਾਸਦੀ ਆ ਸਾਡੇ ਵਿੱਚ, ਸਭ ਤੋਂ ਵੱਡੀ ਤਰਾਸਦੀ ਆਹ ਹੀ ਆ ਜਿਹੜਾ ਸਾਡਾ ਏਕਾ ਨਹੀਂ ਹੋ ਸਕਦਾ।
ਹਾਂ
ਅਸੀਂ ਯੂਨੀਅਨ ਬਣਾਈ ਐਡੀ ਯੂਨੀਅਨ, ਬੰਦੇ ਇਦਾਂ ਦੇ ਵਿੱਚ ਰਲੇ, ਸਾਡੀ ਯੂਨੀਅਨ ਖੇਰੂ ਖੇਰੂ ਕਰ ਸਿੱਟੀ। ਨਹੀਂ ਤਾਂ ਸਾਡੀ ਯੂਨਾਈਟਿਡ ਡਰਾਈਵਰ ਯੂਨੀਅਨ ਦਾ ਪੰਜਾਬ 'ਚ ਇੱਕ ਨਾਂ ਸੀ, ਮਕਾਮ ਸੀ।
ਹਾਂ, ਸਹੀ ਆ।
ਸਾਡੇ ਬੰਦੇ ਬਹੁਤ ਸੂਝਵਾਨ ਸੀ ਵਿੱਚ ਸਾਡੀ ਯੂਨੀਅਨ ਦੇ,
ਹਾਂ ਹਾਂ, ਹੁਣ ਤੇ ਅੱਗੇ ਨਾਲੋਂ ਤੇ ਹੁਣ ਚ ਕੀ ਫਰਕ ਹੈ ਭਾਜੀ?
ਤਜਰਬੇਕਾਰ ਸੀ। ਭਾਜੀ ਅੱਗੇ ਡਰਾਈਵਰ ਦੀ ਕਦਰ ਹੁੰਦੀ ਸੀ, ਹੁਣ ਡਰਾਈਵਰ ਦੀ ਕੋਈ ਕਦਰ ਨਹੀਂ ਗੀ।
ਹਾਂ, ਹੁਣ ਤਾਂ ਮੈਂ ਦੇਖਿਆ ਢਾਬੇ ਵਾਲੇ ਵੀ ਨਹੀਂ ਪੁੱਛਦੇ ਡਰਾਈਵਰ ਨੂੰ ਹਨਾ।
ਨਹੀਂ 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 ਨਹੀਂ, ਸਾਡੇ ਚਾ ਪਿਕ ਡਰੋਪ ਦਾ ਕੰਮ ਕਰਕੇ ਢਾਬਿਆਂ ਤੇ ਵੀ ਭੱਠਾ ਬਿਠਾਲ ਕੇ ਸੱਟਤਾ ਭਾਜੀ।
ਹਾਂ
ਅੱਗੇ ਢਾਬਿਆਂ ਵਾਲੇ ਇੱਜ਼ਤ ਕਰਦੇ ਹੁੰਦੇ ਸੀ ਪੂਰੀ, welcome ਕਰਦੇ ਹੁੰਦੇ ਸੀ ਹਨਾ।
ਹਾਂ,
ਬਾਕੀ ਜਿੱਦਣ ਇਹ ਇਕੱਠੇ ਹੋਣਗੇ ਫੇਰ ਗੱਲ ਬਣੀ, ਪਰ ਇਹ ਸਾਡੀ ਮੇਰਾ ਤਜਰਬਾ ਆਪਣਾ ਕਹਿੰਦਾ ਵੀ ਇਹ ਡਰਾਈਵਰ ਕੌਮ ਇਕੱਠੀ ਨਹੀਂ ਹੋ ਸਕਦੀ, ਇਹ ਨਹੀਂ ਇਕੱਠੇ ਹੋ ਸਕਦੇ।
ਫੇਰ ਗੱਲ ਬਣੂ ਹਨਾ। ਨਹੀਂ, ਨਹੀਂ ਹੋ ਸਕਦੇ, ਸਹੀ ਗੱਲ ਆ।
ਏਕਾ ਹੀ ਨਹੀਂਗਾ।
ਲੰਬੇ ਤੋਂ ਲੰਬੇ ਕਿਹੜਾ ਗੇੜਾ ਲਾਇਆ ਭਾਜੀ ਤੁਸੀਂ?
ਭਾਜੀ, ਮੈਂ ਸ਼੍ਰੀਨਗਰ ਸਾਰਾ ਘੁੰਮਤਾ, ਹਰ ਸਟੇਟਾਂ, ਮੁਜ਼ੱਫਰਾਬਾਦ ਬਾਰਡਰ, ਗੁਲਮਾਰਗ, ਸੋਨਮਾਰਗ, ਡੋਡਾ, ਮਿੰਦਲ, ਮਚੇਲ, ਕਿਸ਼ਤਵਾੜ, ਮਾਤਾ ਸਾਹਿਬ ਜਾਇਆ ਇੱਧਰ ਜਿਹੜੀ ਵਾਇਆ ਪਤਨੀ ਟੌਪ ਹੋ ਗਏ, ਮਿੰਦਲ ਹੋ ਗਏ, ਮਚੇਲ।
ਹਾਂ। ਹਾਂ। ਕਈ ਤਾਂ ਤੁਸੀਂ ਏਦਾਂ ਦੇ ਨਾਂ ਬੋਲਦੇ, ਮੈਨੂੰ ਪਤਾ ਹੀ ਹੋਣ ਲੱਗਾ ਤੁਹਾਡੇ ਤੋਂ।
ਭਾਜੀ, ਜੇ ਮੈਂ ਤਾਂ ਮਚੇਲ ਵਾਲੀ ਮਾਤਾ ਦੇ ਜਾਇਆ, ਮਿੰਦਲ ਵਾਲੀ ਦੇ।
ਹਾਂ, ਉਹ ਕਿੱਥੇ ਆ?
ਸਾਡੇ ਡਰਾਈਵਰਾਂ ਨੂੰ ਕਦੇ ਪੁੱਛ ਕੇ ਦੇਖਿਓ, ਉਹ ਮੈਂ ਤਾਂ ਪੰਜਾਬ ਚੋਂ ਕੋਈ ਡਰਾਈਵਰ ਨਹੀਂ ਗਿਆ ਹੋਣਾ।
ਹਾਂ।
ਕੋਈ ਹੋ ਵੀ ਸਕਦਾ ਮੇਰਾ ਭਰਾ ਗਿਆ ਹੋਵੇ ਤਾਂ ਜ਼ਰੂਰ ਦੱਸਿਓ।
ਹਾਂ।
ਮਿੰਦਲ, ਮਚੇਲ, ਡੋਡਾ, ਡੋਡਾ ਪਤਨੀ ਟੌਪ ਜਾ ਕੇ ਡੋਡੇ ਵਾਲੇ ਰੋਡ ਤੋਂ, ਇੰਡੀਆ ਦੀ ਜਿਹੜੀ ਸਭ ਤੋਂ ਖਤਰਨਾਕ ਰੋਡ ਆ ਇੰਡੀਆ ਦੀ, ਉਹ ਉੱਤੇ ਮੈਂ ਗਿਆ ਆ।
ਹਾਂ।
ਕਬੈਲੇ ਚੜਾਤੀ ਸੀ ਉੱਤੇ, 4x4 ਗੱਡੀਆਂ ਜਾਂਦੀਆਂ। ਉਹ ਮਚੇਲ ਤੇ ਮਿੰਦਲ ਵਾਲੀ ਮਾਤਾ ਆ।
ਹਾਂ। ਉਹ ਵੀ ਦੱਸੋ ਜਿੱਥੇ ਤੁਸੀਂ ਕਹਿੰਦੇ ਸਰਕਾਰ ਹੈ ਨਹੀਂ ਕੋਈ ਵੀ।
ਉਹ ਤਾਂ ਆਪਣਾ ਉਹ ਹਿਮਾਚਲ ਦੇ ਨਾਲ ਮੋਰੇ ਮਨੀਕਰਨ ਤੋਂ ਉੱਤੇ ਆ।
ਉਹ ਨੇੜੇ ਹੀ ਆ ਨਾ।
ਹਾਂ, ਉਹ ਤਾਂ ਨੇੜੇ ਹੀ ਆ। ਉਹ ਲੋਕ, ਉਹ ਤੁਸੀਂ ਜਾਂਦੇ ਆ, ਉਹ ਤੁਸੀਂ ਪੈਸਾ ਨਹੀਂ ਏਦਾਂ ਹੱਥੀ ਫੜਾ ਸਕਦੇ ਉਹਨਾਂ ਨੂੰ।
ਅੱਛਾ ਜੀ।
ਨਾ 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 ਹੱਥ ਮਿਲਾ ਸਕਦੇ ਆ, ਨਾ ਉਹਨਾਂ ਦੇ ਅੰਦਰ ਮੰਦਾ।
ਹੂੰ।
ਉਹਨਾਂ ਦਾ ਆਪਣਾ ਧਰਮ ਆ।
ਹੂੰ।
ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਉਹਨਾਂ ਦਾ ਆਪਣਾ ਧਰਮ ਆ।
ਹੂੰ।
ਠੀਕ ਨਹੀਂ? ਫਿਰ ਇਧਰੋਂ ਲਖਨਊ ਸਭ ਘੁੰਮਿਆ।
ਨਾ ਜੱਫੀ ਜੁੱਫੀ। ਅੱਛਾ, ਨਾ ਹੱਥ ਮਿਲਾ ਸਕਦੇ ਨਾ ਜੱਫੀ ਜੁੱਫੀ ਨਾ, ਜਿੱਦਾਂ ਆਪਾਂ ਨਾਰਮਲ ਜੱਫੀ ਪਾ ਕੇ ਮਿਲ ਲੈਂਦੇ ਨਾ।
ਹਾਂ, ਨਹੀਂ ਪਾਉਣ, ਨਹੀਂ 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 ਨਹੀਂ,
ਉੱਥੇ ਸਰਕਾਰ ਹੈ ਨਹੀਂ ਕੋਈ ਵੀ।
ਉਹ ਹੈ ਨਹੀਂ। ਉਹ ਉਹਨਾਂ ਦਾ ਭਾਜੀ ਨਿਆਣੇ ਘੁੰਮਣ ਜਾਂਦੇ ਆ ਉੱਤੇ, ਸੜਕ ਉੱਥੇ ਜਾ ਕੇ ਮੁੱਕ ਜਾਂਦੀ ਆ।
ਹੂੰ।
ਉੱਤੋਂ ਜਾਂ ਫਿਰ ਡੰਡੀਆਂ ਆ ਛੋਟੀਆਂ ਛੋਟੀਆਂ, ਉਹਨਾਂ ਨੇ ਗੈਸਟ ਹਾਊਸ ਬਣਾਏ ਉਹ ਆਪਣੇ ਘਰਾਂ ਦੇ ਵਿੱਚ, ਤੇ ਉਹ ਉੱਥੇ ਜਾਂਦੇ ਆ।
ਹੂੰ। ਅੱਛਾ, ਤੇ ਗੌਰਮੈਂਟ ਹੈ ਨਹੀਂ ਕੋਈ ਵੀ ਸਰਕਾਰ ਜਾਂ ਕੋਈ?
ਹੈ ਨਹੀਂ ਗਵਰਨਮੈਂਟ ਤੋਂ ਕੋਈ ਮਤਲਬ ਨਹੀਂ ਕਿਸੇ ਦਾ ਉਹਨਾਂ ਨਾਲ, ਉਹ ਆਪਣੀ ਦੁਨੀਆ ਉਹਨਾਂ ਦੀ
ਹੂੰ, ਪਰ ਗੱਡੀ ਨੋਟ ਹੋ ਜਾਂਦੀ ਹੈ ਨਾ।
ਹੈ।
ਗੱਡੀ ਨੋਟ ਹੋ ਜਾਂਦੀ ਜਿਹੜੀ ਜਾਂਦੇ।
ਗੱਡੀਆਂ ਤੁਹਾਨੂੰ ਪਤਾ ਆ, ਉਹ ਉੱਥੇ ਥੋੜਾ ਕੰਮ ਇਦਾਂ ਦਾ ਹੀ ਆ, ਭੰਗ ਭੁੰਗ ਦਾ ਕੰਮ ਆ, ਤਾਂ ਕਰਕੇ ਹਨਾ ਇਹ ਚੀਜ਼ ਦਾ ਆ।
ਆਹੋ ਵੀ ਆਪਣੇ। ਹਾਂ, ਤਾਂ ਕਰਕੇ ਨਾ। ਹਾਂ, ਠੀਕ ਆ। ਹੋਰ ਕੁਛ?
ਹੋਰ ਬਸ ਇਹ ਆ ਵੀ ਸਾਡੀ ਡਰਾਈਵਰ ਕੰਮ ਜਦੋਂ ਏਕਾ ਹੋ ਨਹੀਂ ਸਕਦਾ ਸਾਡਾ, ਤਾਂ ਅਸੀਂ ਤਾਂ ਘੁੰਮ ਲਿਆ ਪੂਰਾ ਦੁਨੀਆ ਘੁੰਮ ਲਈ।
ਯਾਰ 32 ਸਾਲ ਹੋ ਗਏ ਤੁਹਾਨੂੰ, ਤੁਸੀਂ ਦੇਖਿਆ ਨਹੀਂ ਇੱਕ ਆਂਦਾ, ਹੁਣ ਕਿੱਥੋਂ ਆਉਣਾ ਨਾ।
ਨਾ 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 ਨਾ, ਅਸੀਂ ਤਾਂ ਐਡੀ ਵੱਡੀ ਯੂਨੀਅਨ ਬਣਾ ਕੇ ਖੜੀ ਕੀਤੀ ਸੀ, ਉਹਦੇ ਵਿੱਚੋਂ ਯੂਨੀਅਨਾਂ ਟੁੱਟ ਗਈਆਂ, ਉਹ ਸਾਡੀ ਯੂਨੀਅਨ ਦੇ ਵਿੱਚੋਂ ਯੂਨੀਅਨਾਂ ਬਣ ਗਈਆਂ ਹੋਰ।
ਉਦੋਂ ਨਹੀਂ ਆਉਣਾ। ਅੱਛਾ, ਬੰਦੇ ਤੋੜਨ ਵਾਲੇ ਹੁੰਦੇ ਹੀ ਵਿੱਚ।
ਹਾਂ, ਸਾਡੀ ਯੂਨੀਅਨ ਦੇ ਵਿੱਚੋਂ ਇੱਕ ਦੋ ਯੂਨੀਅਨਾਂ ਖੜੀਆਂ ਹੋ ਗਈਆਂ।
ਠੀਕ ਹੈ।
ਹਾਂ ਹਾਂ,
ਪਰ ਹੁੰਦੇ ਹੀ ਆ ਜਿੱਦਾਂ ਕਿਸਾਨ ਯੂਨੀਅਨ ਦੇ ਵਿੱਚ ਲੋਕੀ ਕਿ ਕੋਈ ਡੱਲੇ ਵਾਲਾ, ਕੋਈ ਫਲਾਨਾ, ਕੋਈ ਦੂਜਾ।
ਹਾਂ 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 ਹਾਂ, ਬਿਲਕੁਲ ਬਿਲਕੁਲ। ਅਸੀਂ ਪੰਜ ਬੰਦੇ ਦਿੱਲੀ ਦੀ ਯੂਨੀਅਨ ਦੇ ਵਿੱਚ ਹੋਏ ਸੀ ਪੰਜਾਬ ਚੋਂ, ਗੁਰਮੀਤ ਸਿੰਘ ਰਾਜੂ, ਇਹ ਗੁਰਮੀਤ ਸਿੰਘ, ਹਰਦੀਪ ਸਿੰਘ ਰਾਜੂ, ਗੁਰਵਿੰਦਰ ਤੇ ਮੇਰਾ ਨਾਮ ਜਸਪਾਲ ਸਿੰਘ ਪਾਲਾ।
ਹਾਂ। ਹਾਂ।
ਅਸੀਂ ਪੰਜ ਬੰਦੇ, ਚਾਰ ਪੰਜ ਬੰਦੇ ਦਿੱਲੀ ਦੀ ਯੂਨੀਅਨ ਚ ਹੋਏ ਸੀ।
ਹਾਂ।
ਉੱਥੋਂ ਅਸੀਂ ਯੂਨੀਅਨ ਸਟਾਰਟ ਕੀਤੀ ਸੀ।
ਓਕੇ।
ਸਾਡੇ ਰੋਹਤਾਂਗ ਗੱਡੀਆਂ ਰੋਕਤੀਆਂ ਸੀ ਜਾਣੀਆਂ।
ਅੱਛਾ ਜੀ।
ਸਾਡਾ ਦਿੱਲੀ ਤੋਂ ਬਲਵੰਤ ਸਿੰਘ ਭੁੱਲਰ, ਗੁਰਮੀਤ ਸਿੰਘ ਔਲਖ ਨੇ ਓਨਾ ਚਿਰ ਥੱਲੇ ਨਹੀਂ ਸੀ ਉਤਰੇ ਜਿੰਨਾ ਚਿਰ ਗੱਡੀਆਂ ਰੋਹਤਾਂਗ ਨਹੀਂ ਚਾੜੀਆਂ ਸੀ।
ਹਾਂ। ਹਾਂ। ਓਕੇ।
ਉਹ ਪਹਿਲੇ ਬੰਦੇ ਸੀ ਜਿਨ੍ਹਾਂ ਨੇ ਰੋਹਤਾਂਗ ਗੱਡੀਆਂ, ਪੁਲਿਸ ਪ੍ਰਸ਼ਾਸਨ ਦਾ ਸਾਥ ਮਿਲਿਆ, ਪੁਲਿਸ ਪ੍ਰਸ਼ਾਸਨ ਨੇ ਸਾਥ ਦਿੱਤਾ।
ਬੰਦਿਆਂ ਦਾ ਸਟੈਂਡ ਹੁੰਦਾ ਜੀ।
ਬਹੁਤ ਰੌਲਾ ਸੀ, ਕਹਿੰਦੇ ਸੀ ਗੱਡੀਆਂ ਨਹੀਂ ਅਸੀਂ ਉੱਤੇ ਜਾਣ ਦੇਣੀਆਂ। ਸਾਡੀਆਂ ਆਲ ਇੰਡੀਆ ਟੂਰਿਸਟ ਪਰਮਿਟ ਆ, ਅਸੀਂ ਟੈਕਸ ਘਟਾ ਦਿੰਦੇ ਆ, ਟੈਕਸ ਦਿੰਦੇ ਗੌਰਮੈਂਟ ਨੂੰ, ਕਿਉਂ ਅਸੀਂ ਕਿਉਂ ਨਹੀਂ ਜਾ ਸਕਦੇ? ਹੁਣ ਵੀ ਇਦਾਂ ਹੀ ਆ, ਉਹ ਨਹੀਂ ਜਾਣ ਦਿੰਦੇ।
ਹੂੰ
ਜਿਹੜੀਆਂ ਸਾਡੀਆਂ ਪਰਮਿਟ ਵਾਲੀਆਂ ਗੱਡੀਆਂ ਸਾਨੂੰ ਥੱਲੇ ਲਾਉਣੀਆਂ ਪੈਂਦੀਆਂ, ਉਹਨਾਂ ਦੀਆਂ ਆਪਣੀਆਂ ਜਾਂਦੀਆਂ ਗੱਡੀਆਂ।
ਹੂੰ
ਉਦੋਂ ਸਿਰਫ ਇਹ ਬੰਦੇ ਸੀ ਜਿਨ੍ਹਾਂ ਨੇ ਗੱਡੀਆਂ ਰੋਹਤਾਂਗ ਚਾੜਤੀਆਂ ਸੀ। ਉਸ ਤੋਂ ਬਾਅਦ ਸਾਡੇ ਨਾਲ ਮੇਲ ਮਿਲਾਪ ਹੋ ਗਿਆ ਉਹਨਾਂ ਦੇ, ਫਿਰ ਅਸੀਂ ਯੂਨੀਅਨ 'ਚ ਅਟੈਚ ਹੋਏ ਉਹਨਾਂ ਦੀ 'ਚ।
ਹੂੰ ਹੂੰ ਹੂੰ
ਫਿਰ ਉਹਨਾਂ ਦੀ ਯੂਨੀਅਨ, ਦਿੱਲੀ ਦੀ ਯੂਨੀਅਨ ਦੇ ਵਿੱਚ ਸਾਡੇ ਕੋਲ ਕਾਰਡ ਵੀ ਆ ਉਹਨਾਂ ਦੇ ਯੂਨੀਅਨ ਦੇ, ਰਾਜਧਾਨੀ ਡਰਾਈਵਰ ਯੂਨੀਅਨ ਦੇ।
ਹੂੰ ਹੂੰ।
ਤੁਸੀਂ ਕਹੋ ਤਾਂ ਤੁਹਾਨੂੰ ਦਿਖਾ ਵੀ ਸਕਦਾ ਮੈਂ।
ਨਹੀਂ ਨਹੀਂ, ਠੀਕ, ਯਕੀਨ ਆ।
ਤੇ ਉਸ ਤੋਂ ਬਾਅਦ ਫਿਰ ਅਸੀਂ ਸ਼ਹਿਰਾਂ ਪਿੰਡਾਂ ਦੇ ਵਿੱਚ ਜਿੰਨੇ ਸ਼ਹਿਰ ਆ ਪੰਜਾਬ ਦੇ ਦੌਰੇ ਕੀਤੇ ਗਏ, ਡਰਾਈਵਰ ਇਕੱਠੇ ਕੀਤੇ, ਫਿਰ ਆਪਣੀ ਯੂਨੀਅਨ ਬਣਾਈ।
ਹੂੰ ਹੂੰ
ਫਿਰ ਅਸੀਂ ਸਾਲ ਬਾਅਦ ਇੱਕ ਮੀਟਿੰਗ ਰੱਖਦੇ ਸੀ ਵੱਡੀ।
ਹੂੰ, ਜਿਹਦੇ ਸਾਰੇ ਡਰਾਈਵਰ ਆਉਂਦੇ।
ਹਾਂ, ਸਾਰੇ ਡਰਾਈਵਰ ਹਾਲ ਕਰਦੇ ਸੀ ਬੁੱਕ ਵੱਡਾ।
ਹੂੰ।
ਤੇ
ਪਰ ਐਂਡ ਆਫ ਡੇ ਇਹੀ ਸਿੱਟਾ ਨਿਕਲਦਾ ਕਿ ਇਕੱਠੇ ਨਹੀਂ ਹੋ ਸਕਦੇ,
ਇਕੱਠੇ ਨਹੀਂ ਹੋ ਸਕਦੇ, ਇਕੱਠੇ ਜਿੰਨਾ ਚਿਰ ਇਕੱਠੇ ਨਹੀਂ ਹੋ ਸਕਦੇ ਉਹਨਾਂ ਕੁਝ ਨਹੀਂ ਹੋ ਸਕਦਾ।
ਕੁਛ ਨਹੀਂ ਬਣ, ਸੁਧਾਰ ਨਹੀਂ ਆ ਸਕਦਾ ਨਾ।
ਹਾਂ, ਪਰ ਹੁਣ ਡਰਾਈਵਰ ਦੀ ਲਾਈਫ ਨਹੀਂ ਕੋਈ ਵੀ, ਕੋਈ ਢਾਬੇ ਵਾਲਾ ਇੱਜ਼ਤ ਨਹੀਂ ਕਰਦਾ, ਕੋਈ ਪੁੱਛਦਾ ਨਹੀਂ।
ਹਾਂ ਹਾਂ, ਜਿਹੜਾ ਜਿੱਦਾਂ ਚੱਲਦਾ ਚਲਾਈ ਜਾਂਦਾ ਨਾ,
ਇਹ ਚੀਜ਼ਾਂ ਵੀ ਹੋਰ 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 ਕੋਈ ਚੱਕਰ ਨਹੀਂ।
ਆਪਣਾ ਆਪਣਾ ਰੇਟ ਸਭ ਦਾ।
ਹੋਰ ਹੋਰ ਭਾਜੀ ਟੈਕਸ ਕਿੰਨੇ ਆ, ਟੈਕਸ ਕਿੰਨੇ ਆ, ਇੰਸ਼ੋਰੈਂਸਾਂ ਕਿੰਨੀਆਂ ਆ, ਪਰਮਿਟ ਵਾਲੀ ਗੱਡੀ ਨੂੰ ਕਿੰਨਾ ਅਸੀਂ ਪੈਸਾ ਦਿੰਦੇ ਆ।
ਇਹ ਵੀ ਨਹੀਂ। ਹਾਂ ਹਾਂ, ਸਹੀ, ਖਰਚੇ ਬਹੁਤ ਆ।
ਹਾਂ, 10 ਸਾਲ ਤੋਂ ਬਾਅਦ ਸਾਡੀ ਦਿੱਲੀ ਗੱਡੀ ਨਹੀਂ ਜਾ ਸਕਦੀ।
ਹਾਂ
ਠੀਕ ਨਹੀਂ? ਕਿਹੜਾ ਡਰਾਈਵਰ ਬੰਦਾ ਕਿਹੜਾ ਇੰਨਾ ਅਮੀਰ ਆ ਜਿਹੜਾ ਕੈਸ਼ ਲੈਂਦਾ? ਕੋਈ ਵੀ ਨਹੀਂ ਲੈਂਦਾ, ਸਭ ਕਿਸ਼ਤਾਂ ਕਰਾਉਂਦੇ ਆ। ਉਹ ਜਦੋਂ ਵਿਚਾਰਾ ਥੋੜ੍ਹਾ ਜਿਹਾ ਉਹਨੂੰ ਸੌਖ ਮਿਲਦਾ, ਸਾਹ ਮਿਲਦਾ, ਉਦੋਂ ਦਿੱਲੀ ਬੰਦ ਹੋ ਜਾਂਦੀ ਆ।
ਹਾਂ
ਬਈ ਕਹਿੰਦੇ ਦਿੱਲੀ ਨਹੀਂ ਜਾਣੀ।
ਹਾਂ, ਕਿ ਐਂਟਰ ਨਹੀਂ ਕਰਨੀ ਗੱਡੀਆਂ, ਇਹ ਵੀ ਕੰਮ
ਹਾਂ ਬਈ ਪਤਾ ਨਹੀਂ ਕਿੱਥੋਂ ਐਡੀਆਂ ਗੱਡੀਆਂ ਸਾਡੀਆਂ ਧੂੰਆਂ ਮਾਰਨ ਲੱਗ ਪੈਂਦੀਆਂ, ਵੀ ਜਿਹੜੀਆਂ ਬੰਦ ਕਰ ਦਿੰਦੇ ਵੀ ਦਿੱਲੀ 'ਚ ਸਾਡੀਆਂ ਪੰਜਾਬ ਦੀਆਂ ਗੱਡੀਆਂ ਦਾ ਧੂੰਆਂ ਨੁਕਸਾਨ ਕਰਦਾ।
ਸਹੀ ਗੱਲ ਆ। ਹਾਂ,
ਐਡਾ ਉੱਥੇ ਧੂੰਏ ਵਾਲਾ ਢੇਰ ਆ, ਉਹਦੇ ਵੱਲ ਕੋਈ ਗੌਰ ਨਹੀਂ। ਇੰਨੀਆਂ ਇੰਡਸਟਰੀ ਲੱਗੀ ਆ, ਉਹਦੇ 'ਚ ਕੋਈ ਨਹੀਂ, ਉਹਨੂੰ ਕੋਈ ਨਹੀਂ ਪੁੱਛਦਾ।
ਸਹੀ ਗੱਲ ਆ। ਹਾਂ
ਸਰ ਪੰਜਾਬ ਵਾਲੀਆਂ ਗੱਡੀਆਂ ਇਹੀ ਧੂੰਆਂ ਦਿੰਦੀਆਂ।
ਹੂੰ। ਲਓ ਬਾਬਿਓ, ਸੰਤ ਬਾਬਾ ਭਾਗ ਸਿੰਘ ਇੱਥੇ ਪਹੁੰਚ ਗਏ ਆ ਯੂਨੀਵਰਸਿਟੀ ਕੋਲ। ਇੱਥੋਂ ਫਿਰ ਸਿੱਧਾ ਕਠਾਰ, ਕਠਾਰ ਤੋਂ ਸਿੱਧਾ ਫਿਰ ਆਪਣਾ ਪਿੰਡ। ਫਿਰ ਆਪਾਂ ਜਾ ਕੇ ਪਾਉਣੇ ਆ ਹਜੇ ਪੱਠੇ।
ਕਹਿੰਦਾ ਸੀ, ਕਹਿੰਦਾ ਸੁਖਮਨੀ ਨੇ ਹੁਣ ਆਉਣਾ ਨੀਗਾ। ਮੈਂ ਕਿਹਾ ਆਊਗੀ ਮਿਲਣ, ਮਿਲ ਕੇ ਜਾਊਗੀ। ਮੈਂ ਕਿਹਾ ਬਾਹਰ ਨੂੰ ਫਿਰ।
ਹਾਂ, ਏਸੀ ਚਲਾ ਲਿਆ।
ਹੋਰ ਏਸੀ ਬੰਦ ਹੀ ਨਹੀਂ ਹੋਇਆ, ਅੱਜ 2 ਵਜੇ ਬੱਤੀ ਆਈ, ਗਰਮੀ ਬੜੀ ਸੀ।
ਅੱਛਾ, ਪੱਖਾ ਨਹੀਂ ਚਲਾਇਆ?
ਨਾ, ਪੱਖਾ ਤੂੰ ਬੰਦ ਕਰ ਦਿੰਦੀ ਹੋਣੀ ਤਾਂ ਨਹੀਂ ਚਲਾਇਆ। ਮੈਂ ਕਿਹਾ ਸੁਖਮਨੀ ਨੇ ਆ ਜਾਣਾ ਜੇ ਪੱਖਾ ਚੱਲ ਪਿਆ ਤਾਂ।
ਤੇ ਮਾਮੂ ਕਿੱਥੇ ਆ?
ਹੁਣ ਤਾਂ ਏਸੀ ਚੱਲਦਾ, ਹੁਣ ਨੀ ਆਪਾਂ ਪੱਖਾ ਚਲਾਇਆ।
ਪੁੱਛੀ ਤੇ ਤੇ ਮਾਮੂ ਕਿੱਥੇ ਬੱਚੇ?
ਹਾਂ, ਮਾਮੂ ਕਿੱਥੇ ਆ?
ਘਰੇ ਹੀ ਆ।
ਇੱਥੇ ਹੀ ਆ।
ਟੇਕੋ ਆ।
ਮੇਰੇ ਕੋ ਆਇਆ ਹੀ ਨਹੀਂ ਹਜੇ ਤੱਕ।
ਆਇਆ ਨਹੀਂ?
ਨਹੀਂ।
ਇੱਥੇ ਤਾਂ ਹੈ ਹੀ ਨਹੀਂ।
ਤੂੰ ਉਹਨੂੰ ਪੁੱਛਿਆ ਨੀ ਫੋਨ ਕਰਕੇ ਕਿੱਥੇ ਆ?
ਤੇ ਉਹ ਤਾਂ ਤੇਰੇ ਕੋਲ ਸੀਗਾ।
ਆਵਾਜ਼ ਆਉਂਦੀ ਮਾਮੂ।
ਕਿ
ਤੇ ਉਹ ਤਾਂ ਤੇਰੇ ਨਾਲ ਸੀ। ਹਾਏ ਸੁੱਖੂ,
ਹੈਲੋ।
ਦਿਲ ਲੱਗ ਗਿਆ ਤੇਰਾ?
ਹਾਂ।
ਤੂੰ ਮੈਨੂੰ ਮਿਸ ਨਹੀਂ ਕਰਦੀ?
ਕਰਦੀ ਆ ਹੋਰ ਆ ਦੇ ਟੌਫੀ।
ਟੌਫੀ ਅੱਛਾ।
ਮੈਨੂੰ ਨੀ ਮਿਸ ਕਰਦੀ।
ਗਲ ਚ ਨਾ ਫਸਾ ਲਈ ਮੇਰਾ ਪੁੱਤ। ਚੱਲ ਕਰ ਲਾ। ਚੱਲੀ ਯਾਰ ਇਹ ਕੰਮ। ਇੱਧਰ ਹੁਣ ਨਾਲ ਹੀ ਜੋੜ ਦੇਣਾ ਹੈਗਾ ਆਪਾਂ, ਉਹੀ 3 ਫੁੱਟ ਆਪਣਾ ਇੱਧਰ ਬਚਾਅ ਹੋ ਗਿਆ। ਆ ਛੱਡਣ ਕਰਕੇ ਆ ਦੇਖ ਲਓ ਆਪਾਂ ਨੂੰ ਇਹ 25-30 ਹਜ਼ਾਰ ਦਾ ਨੁਕਸਾਨ ਹੋ ਗਿਆ, ਨਹੀਂ ਤਾਂ ਪਹਿਲਾਂ ਨਾਲ ਕਰਨੀ ਸੀ। ਫਿਰ ਮਾਮਾ ਕਹਿੰਦਾ ਤੁਸੀਂ ਆਪ ਹੀ ਪਾ ਲਓ ਭਰਤੀ, ਫਿਰ ਮੈਂ ਕਿਹਾ ਅਸੀਂ ਭਰਤੀ ਵੀ ਪਾਉਣੀ ਆ, ਇੱਕ ਛੱਡਣਾ ਵੀ ਹੈਗਾ, ਫਿਰ ਸਾਨੂੰ ਤਾਂ ਡਬਲ ਪੈਣਾ ਸਮਾਂ ਕਹਿਣਾ। ਇੱਥੇ ਜਿਹੜੀ ਹੁਣ ਨੀਂਹ ਬਣਾਈ ਆ 25-30 ਹਜ਼ਾਰ ਦਾ ਨੁਕਸਾਨ ਹੋ ਗਿਆ ਆਪਣਾ। ਕਿੱਥੇ ਹੁਣ ਦੁਬਾਰਾ ਫੇਰ ਨਾਲ ਕਰਨੀ ਪੈਣੀ ਆ, ਪਰ ਇੰਨਾ ਚਲੋ ਇੱਦਾਂ ਖੁੱਲ੍ਹਾ ਹੋ ਜਾਣਾ ਨਾਲ ਆਪਣਾ। ਮੁੜ ਕੇ ਆਹ ਢੋਣੀ ਪੈਣੀ ਆ, ਮੁੜ ਕੇ ਫਿਰ ਉਹ ਉੱਪਰੋਂ ਜਦੋਂ ਉੱਪਰਲੇ ਬਣਾਉਣੇ ਆ ਫਿਰ ਉਹ ਬਨੇਰਾ ਵੀ ਕਰਨਾ ਪੈਣਾ। ਚੰਗਾ ਸਾਰਾ ਨੁਕਸਾਨ ਹੋ ਗਿਆ ਸਾਡਾ ਤਾਂ। ਹੁਣ ਗ੍ਰਿਲ ਕਿਹਾ ਛੋਟੇ ਨੂੰ, ਮੈਂ ਕਿਹਾ ਕੱਢ ਦੇ, ਉਹ ਕਹਿੰਦਾ ਮੈਂ ਕੱਢ ਦੂੰਗਾ। ਤੇ ਚੱਲੀ ਜਾਂਦਾ ਰੱਬ ਆਸਰੇ ਕੰਮ ਆਪਣਾ। ਤੇ ਇੱਕ ਸਾਲਾ ਨਾ ਰਿਸ਼ਤੇਦਾਰ ਸਾਲਾ ਚੁਗਲੀਆਂ ਕਰੇ ਮੇਰੀ ਬੰਦਾ, ਤੁਹਾਨੂੰ ਦੱਸਦਾ ਮੈਂ ਗੱਲ। ਤਾਂ ਮੈਨੂੰ ਦੱਸਿਆ ਕਿਸੇ ਨੇ ਹਨਾ ਕਿ ਐਂ ਗੱਲ ਕਰਦਾ ਸੀ ਇੱਦਾਂ ਉੱਦਾਂ। ਮੈਂ ਕਿਹਾ ਸਾਲੇ ਇਹਨਾਂ ਨੇ ਤਾਂ ਆਪਣੇ ਪੇ ਦਾ ਹੀ ਖਾਧਾ ਹਨਾ ਹਜੇ ਤੱਕ, ਨਾਲੇ ਪੇ ਇਹਨਾਂ ਦੇ ਜਦੋਂ ਤਾਂ ਇਹਨਾਂ ਦੇ ਪੇ ਨੇ ਬਣਾਇਆ ਸੀ ਨਾ ਸਾਲੇ ਉਹ ਤੁਹਾਡੇ ਨੇ, ਤੁਸੀਂ ਦੋਨੇ ਭਰਾ ਨਾਲੇ ਬਾਹਰ ਜਾ ਕੇ ਆ ਗਏ ਆ, ਬਾਹਰ ਜਾ ਕੇ ਆ ਕੇ ਹੁਣ ਤੁਸੀਂ ਆਪਣੀ ਜੋ ਵੀ ਡੇਅਰੀ ਡੂਰੀ ਚਲਾਉਂਦੇ ਆ ਹਨਾ। ਮੈਂ ਤਾਂ ਸਿੱਧਾ ਹੀ ਨਾਂ ਲੈ ਕੇ ਬੋਲਦਾ ਹੁੰਦਾ, ਮੈਨੂੰ ਨਹੀਂ ਕੋਈ ਡਰ ਹੈਗਾ। ਤੇ ਮੈਂ ਹਜੇ 30 ਦਾ ਹੋਇਆ ਹਨਾ, ਤੇ ਮੈਂ ਆਪਣੀ ਮਾਂ ਨੂੰ, ਅਸੀਂ ਭੈਣ ਭਰਾ ਦੋਨੇ ਘਰ ਬਣਾ ਕੇ ਦੇਣ ਲੱਗੇ। ਮੈਂ ਹਜੇ 30 ਦਾ ਹੋਇਆ ਤੇ ਤੁਹਾਡੇ ਪੇ ਨੇ ਤੁਸੀਂ 30 40 30 32 ਦੇ ਹੋ ਗਏ ਸੀਗੇ, ਫੇਰ ਜਾ ਕੇ ਤੁਸੀਂ ਬਣਾਇਆ ਸੀ ਤੁਹਾਡੇ ਪੇ ਨੇ। ਤੁਸੀਂ ਗੱਡੀ ਵੀ ਤੁਹਾਡੇ ਪੇ ਦੀ, ਟਰੈਕਟਰ ਵੀ ਤੁਹਾਡੇ ਪੇ ਦਾ, ਤੁਸੀਂ ਕੀ ਕੀਤਾ? ਮੈਂ ਤਾਂ ਆਪਣੀ ਗੱਡੀ ਵੀ ਆਪਣੀ ਕਮਾਈ ਦੀ ਲਈ ਆ, ਤੇ ਹੁਣ ਮੈਂ ਘਰ ਵੀ ਬਣਾ ਕੇ, ਹਜੇ ਮੈਂ 30 ਦਾ, ਜਦੋਂ ਮੈਂ ਤੁਹਾਡੇ ਪੇ ਦੀ ਉਮਰ ਦਾ ਜਾ ਕੇ ਹੋ ਗਿਆ ਤੇ ਉਦੋਂ ਤੱਕ ਮੈਂ ਕੀ ਕੁਛ ਕਰ ਦੂੰਗਾ, ਤੁਸੀਂ ਗੈਸ ਕਰਿਓ। ਐਵੇਂ ਨਹੀਂ ਪੜਾਂ ਪੜਾਂ ਕਰੀਦੀ ਹੁੰਦੀ ਆ, ਲੇਕਿਨ ਦੇਖ ਕੇ ਜੈਲਸ ਹੁੰਦੀ ਆ, ਜੈਲਸ ਨਹੀਂ ਕਰੀਦੀ ਹੁੰਦੀ। ਜਿਹੜੀ ਇੱਦਾਂ ਐਨਰਜੀ ਵੇਸਟ ਕਰਦੇ ਆ, ਉਹੀ ਚਾਰ ਪਸ਼ੂ ਹੋਰ ਲੈ ਆਓ ਆਰਾਮ ਨਾਲ ਆਪਣਾ ਕੰਮ ਕਰੋ, ਡੇਅਰੀ ਫਾਰਮ ਵਧੀਆ ਦੁੱਧ ਪਾਓ।
ਸੋ ਆਹ ਗੱਲਾਂ ਬਾਤਾਂ, ਮੈਂ ਹੈਰਾਨ ਆ, ਫਿਰ ਮੈਨੂੰ ਗੁੱਸਾ ਆ ਜਾਂਦਾ ਇੱਦਾਂ। ਮੈਂ ਅੱਵਲ ਤਾਂ ਮੈਂ ਪਰਮਾਤਮਾ ਤੋਂ ਡਰਦਾ, ਮੈਂ ਇੱਦਾਂ ਦੀਆਂ ਚੀਜ਼ਾਂ ਚਾਹੁੰਦਾ ਨਹੀਂ ਹੁੰਦਾ ਬੋਲਣਾ ਨਾ। ਸਭ ਕੁਛ ਉਹਦੀ ਰਜ਼ਾ 'ਚ ਹੀ ਹੁੰਦਾ, ਉਹ ਜੋ ਚਾਹੁੰਦਾ ਉਹੀ ਹੁੰਦਾ, ਜੋ ਕਿ ਤੁਹਾਡੀ ਕਿਸਮਤ 'ਚ ਉਹੀ ਹੋਣਾ ਹੈ ਨਾ। ਕੋਈ ਹੱਥ ਦੀ ਖੋਹ ਲੈਂਦਾ ਕਰਮਾਂ 'ਚ ਤੁਹਾਡੇ, ਉਹ ਨਹੀਂ ਖੋਹਣਾ। ਮੈਂ ਬਸ ਇਹੀ ਦੱਸਣਾ ਹੈ ਕਿ ਤੁਸੀਂ 30 32 ਸਾਲਾਂ ਦੇ ਹੋ ਗਏ ਆ ਅਤੇ ਉਦੋਂ ਜਾ ਕੇ ਪੇ ਤੁਹਾਡੇ ਨੇ ਘਰ ਬਣਾਇਆ, ਅਤੇ ਮੈਂ ਹਜੇ 30 ਦਾ ਆ ਅਤੇ ਮੈਂ ਆਪਣੀ ਮਾਤਾ ਨੂੰ ਘਰ ਬਣਾ ਕੇ ਦੇਣ ਲੱਗਾ ਹਾਂ ਅਤੇ ਨਾਲ ਮੇਰੀ ਭੈਣ ਖੜ੍ਹੀ ਹੈ, ਹੈ ਨਾ। ਅਤੇ ਅਸੀਂ ਤਾਂ ਕਰਨ ਲੱਗੇ ਹਾਂ। ਜੇ ਕਿਤੇ ਨਹੀਂ ਤਾਂ ਜਿਸ ਹਿਸਾਬ ਨਾਲ ਤੁਸੀਂ ਬਣਾਇਆ, ਉਸ ਹਿਸਾਬ ਨਾਲ ਮੈਂ ਬੁੱਢਾ ਹੁੰਦਾ, ਬੁੱਢਾ ਹੋ ਕੇ ਅਗਾਂਹ ਮੇਰੇ ਨਿਆਣੇ 30 ਸਾਲਾਂ ਦੇ ਹੁੰਦੇ ਅਤੇ ਉਦੋਂ ਮੈਂ ਬਣਾਉਂਦਾ ਜਾ ਕੇ। ਹਜੇ ਮੇਰਾ ਵਿਆਹ ਨਹੀਂ ਹੋਇਆ, ਹਜੇ ਮੈਂ 30 ਸਾਲਾਂ ਦਾ ਹੋਇਆ ਅਤੇ ਮੈਂ ਹੁਣੇ ਕਰਕੇ ਦੇਣ ਲੱਗਾ ਹਾਂ। ਜਦੋਂ ਇੰਨੇ 'ਤੇ ਸਟੈਂਡ ਹੋ ਜੂਗੇ ਨਾ, ਫਿਰ ਮੇਰੇ ਨਾਲ ਗੱਲ ਕਰਿਓ। ਹਜੇ ਤਾਂ ਤੁਹਾਡੇ ਥੱਲੇ ਮੋਟਰਸਾਈਕਲ, ਤੇਲ, ਹਜੇ ਤਾਂ ਤੁਹਾਡੇ ਪੇ ਦੀ ਕਮਾਈ ਦਾ ਆ। ਜਦੋਂ ਤੁਸੀਂ ਆਪ ਆ ਨਾ ਮੇਰੇ ਵਾਂਗੂ ਕੁਛ ਕਰੋਗੇ, ਫਿਰ ਮੈਨੂੰ ਦੱਸਿਓ ਕਿ ਹਾਂ ਵੀ ਅਸੀਂ ਆਹ ਚੀਜ਼ਾਂ ਅਚੀਵ ਕਰ ਲਈਆਂ, ਇੰਨੀ ਉਮਰ 'ਚ ਕਰ ਲਈਆਂ। ਅਤੇ ਸੋ ਐਵੇਂ ਬੋਲੀਦਾ ਨਹੀਂ ਹੁੰਦਾ। ਹੁਣ ਮੈਂ ਜ਼ਿਆਦਾ ਨਹੀਂ ਬੋਲਣਾ, ਫਿਰ ਤੁਹਾਨੂੰ ਤੜਿੰਗ ਲੱਗਣਾ। ਦਿਲੋਂ ਸਾਲੇ ਵਧਾਈਆਂ ਦੇਈ ਗਏ ਫੋਨ ਕਰ ਕਰ, ਅੰਦਰੋਂ ਸਾਲੇ ਬਾਅਦ 'ਚ ਫਿਰ ਚੁਗਲੀਆਂ ਕਰਦੇ। ਮੈਨੂੰ ਤਾਂ ਭੂਆ ਮੇਰੀ ਨੇ ਦੱਸਿਆ, ਕਹਿੰਦੀ ਐਂ ਕਹਿੰਦੇ। ਚਲ ਕਰੀ ਚੱਲੀ ਜਾਂਦਾ ਕੰਮ ਅਤੇ ਘੜੀ ਕਰੀਏ ਆਪਾਂ ਘੜੀ ਆਰਾਮ ਕਰੀਏ। ਹੁਣ ਇਹਨਾਂ ਨੇ ਵੀ ਚੱਲ ਜਾਣਾ ਬਸ, ਇਹ ਵੀ 3 ਵਜੇ ਆਉਂਦੇ ਆ। ਮਾਤਾ ਹਜੇ ਮੇਰੇ ਨਾਲ ਕਹਿੰਦੀ ਸੀ ਮੈਂ ਵੀ ਤੁਹਾਨੂੰ ਥੋੜ੍ਹੇ ਪੈਸੇ ਦੇ ਦਿੰਦੀ ਹਾਂ ਨਾ। ਮੈਂ ਕਿਹਾ ਨਹੀਂ ਰਹਿਣ ਦੇ, ਮੈਂ ਕਿਹਾ ਜਦੋਂ ਲੋੜ ਹੋਊਗੀ ਉਦੋਂ ਲਵਾਂਗੇ, ਹਜੇ ਮੈਂ ਕਿਹਾ ਸਰ ਜਾਣਾ, ਕੋਈ ਚੱਕਰ ਨਹੀਂ ਹੈਗਾ। ਅਤੇ ਸੋ ਆਹ ਗੱਲਾਂ ਬਾਤਾਂ ਆ। ਜਿੱਦਾਂ ਤੁਸੀਂ ਮੇਰੀ ਉਮਰ ਦੇ ਹੋ ਕੇ ਨਾ ਸਭ ਕੁਛ ਕਰ ਲੂੰਗੇ, ਗੱਡੀ ਵੀ ਆਪ ਲੈ ਲੂੰਗੇ, ਘਰ ਵੀ ਆਪਣਾ ਬਣਾ ਲੂੰਗੇ, ਫਿਰ ਮੇਰੇ ਨਾਲ ਗੱਲ ਕਰਿਓ। ਓਕੇ ਗਾਇਸ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।